ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ ਤੇ ਤੁਹਾਡਾ ਸਵਾਗਤ ਹੈ ਮੇਰੇ ਚੈਨਲ ਦੇ ਵਿੱਚ। ਤੇ ਅੱਜ ਗਾਇਜ਼ ਮੈਨੂੰ ਵੈਸੇ ਹੀ ਬੈਠੇ ਬੈਠੇ ਅੱਜ ਸ਼ੌਂਕ ਚੜਿਆ ਕਿ ਕੋਈ ਵਲੌਗ ਬਣਾਇਆ ਜਾਵੇ, ਛੁੱਟੀ ਦਾ ਦਿਨ ਸੀ ਅੱਜ। ਤੇ ਫਿਰ ਮੈਂ ਸੋਚਿਆ ਵਲੌਗ 'ਚ ਯਾਰ ਕੀ ਬਣਾਈਏ, ਫਿਰ ਮੈਂ ਕਿਹਾ ਯਾਰ ਭੁੱਖ ਵੀ ਲੱਗੀ ਹੋਈ ਆ ਅੱਜ, ਮੈਂ ਕਿਹਾ ਪਾਓ ਭਾਜੀ ਬਣਾਉਂਦੇ ਆ ਆਪਾਂ, ਤੇ ਉਹਦਾ ਮੈਂ ਤੁਹਾਡੇ ਨਾਲ ਵਲੌਗ ਅੱਜ ਟਰਾਈ ਕਰਦੇ ਹਾਂ, ਦੇਖਦੇ ਹਾਂ ਕਿੱਦਾਂ ਦੀ ਬਣੂਗੀ। ਅੱਜ ਮੈਂ ਇਕੱਲੇ ਹੀ ਲੱਗਿਆ ਹੋਇਆ ਵਾਂ। ਤੇ ਪਹਿਲਾਂ ਆਪਾਂ ਸ਼ਿਮਲਾ ਮਿਰਚ ਨੂੰ ਕਰਾਂਗੇ। ਇੰਨੀ ਮੈਂ ਪ੍ਰੋਫੈਸ਼ਨਲ ਢੰਗ ਨਾਲ ਨਹੀਂ ਯਾਰ ਕੱਟਦਾ, ਪਰ ਆਪਾਂ ਤਾਂ ਮੈਸ਼ ਹੀ ਕਰਨੀ ਆ, ਭਾਜੀ ਬਣਨੀ ਹੈ ਤਾਂ ਕੁਝ ਨਹੀਂ ਪਤਾ ਲੱਗਣਾ ਇਹ 'ਚ। ਤੇ ਆਪਾਂ ਛੋਟੇ ਛੋਟੇ ਪੀਸ ਕਰ ਲਈਏ ਇਹਦੇ। ਮਨ ਵੀ ਠੀਕ ਆ ਦੇਖ ਤਾਂ
ਹੂੰ।
ਮਨ ਵੀ ਤੋਂ ਆਪਾਂ ਹੈਲਪ ਲੈਣੀ, ਬਸ ਇਹ ਤੋਂ ਆਹੀ ਹੈਲਪ ਲੈਣੀ ਹੈ, ਤੂੰ ਕੈਮਰਾ ਫੜਨ ਨੂੰ ਇਹਨੂੰ ਕਹਤਾ ਵੀ ਆਪ ਕੈਮਰਾ ਫੜ ਕੇ ਫਿਰ ਉਹ ਸਵਾਦ ਜਿਹਾ ਨਹੀਂ ਆਉਂਦਾ। ਯਾਰ ਪਿਆਜ਼ ਕੱਟਣਾ ਬਹੁਤ ਔਖਾ ਵੈਸੇ, ਮੈਂ ਇਹ 'ਚ ਗ੍ਰਾਈਂਡ ਹੀ ਕੀਤਾ ਸੀਗਾ, ਅੱਖਾਂ 'ਚੋਂ ਪਾਣੀ ਬਹੁਤ ਨਿਕਲਦਾ, ਬੈਣ ਵੱਜ ਗਈ ਅੱਖਾਂ ਦੀ। ਟੈਣਾ ਟੈਣਾ। ਹੁਣ ਆਪਾਂ ਇਹਨੂੰ ਕਰਾਂਗੇ, ਕੁੱਟਾਂਗੇ ਇਹਨੂੰ ਦੇਸੀ ਢੰਗ ਨਾਲ, ਕਿਉਂਕਿ ਗ੍ਰਾਈਂਡ ਕਰਕੇ ਨਾ ਫਿਰ ਜ਼ਿਆਦਾ ਹੀ, ਵੈਸੇ ਕੁਆਂਟੀਟੀ ਵੀ ਘੱਟ ਹੈ ਇਹਦੀ, ਗ੍ਰਾਈਂਡ ਕਰਕੇ ਕੰਮ ਚੱਲਣਾ ਨਹੀਂ। ਮੰਨ ਯਾਰ ਫੋਨ ਫੜ,
ਨਾਲ ਨਾਲ ਛਿਲਕੇ ਚੱਕੀ ਜਾਓ।
ਬਾਹਰ ਇਹ ਤਾਂ ਟਪੂਸੀਆਂ ਮਾਰੀ ਜਾ ਰਹੇ ਆ ਬਾਹਰ ਕੋ।
ਨਾਲ ਨਾਲ ਛਿਲਕੇ ਚੱਕੀ ਜਾਇਓ।
ਆਪਣਾ ਯਾਰ ਬਣਾਉਣ ਦੀ ਗੱਲ ਹੋਈ ਆ, ਆਪਣੀ ਸਾਫ ਸਫਾਈ ਦੀ ਗੱਲ ਨਹੀਂ ਹੋਈ, ਇਸ ਲਈ ਆਪਾਂ ਬਣਾ ਜ਼ਰੂਰ ਦੇਵਾਂਗੇ ਪਰ ਸਾਫ ਸੂਫ ਨਹੀਂ ਕਰਨਾ ਆਪਾਂ। ਇਹ ਬਾਹਰ ਬਾਹਰ ਆਈ ਜਾਂਦੇ ਨੇ ਯਾਰ, ਇਹ ਤਾਂ ਪਾਣੀ ਬਹੁਤ ਨਿਕਲਿਆ ਅੱਖਾਂ ਚੋਂ, ਪਿਆਜ਼ ਚੋਂ ਕੀਤਾ।
ਪਿਆਜ਼ ਬਹੁਤ ਬੜੇ ਨਹੀਂ ਕੱਟਦੇ ਤੁਸੀਂ।
ਇਹ ਤਾਂ ਯਾਰ ਮੈਸ਼ ਹੀ ਹੋਣੇ ਨੇ, ਮੈਸ਼ ਹੀ ਹੋਣੇ ਹੁਣ
ਮੈਸ਼ ਇਹ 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 ਤਾਂ ਨਹੀਂ ਮੈਸ਼ ਹੁੰਦੇ, ਇਹਨੂੰ ਤੜਕਾ ਲਾਉਣਾ ਆਪਾਂ।
ਇਹ ਬਾਅਦ ਚੋਂ ਐਂਡ ਤੇ ਤਾਂ ਮੈਸ਼ ਹੀ ਹੋਣੇ ਨੇ, ਉਦਾਂ ਥੋੜ੍ਹੀ ਰਹਿਣੇ ਨੇ। ਤੂੰ ਨਾ ਮੈਨੂੰ ਕਨਫਿਊਜ਼ ਨਾ ਕਰ, ਮੈਂ ਆਪਣੇ ਹਿਸਾਬ ਨਾਲ ਬਣਾ ਰਿਹਾ, ਬਹੁਤ ਘੈਂਟ ਬਣਾਊਗਾ, ਜਿੱਦਾਂ ਬਾਹਰਲਾ ਫਲੇਵਰ ਹੁੰਦਾ ਨਾ ਉਦਾਂ ਹੋਏਗਾ।
ਹਾਂ, ਇੱਕ ਵਾਰ ਪਹਿਲਾਂ ਵੀ ਤੁਸੀਂ ਬਣਾਏ ਸੀਗੇ, ਕਾਫੀ ਟੇਸਟੀ ਸੀ।
ਹੂੰ ਹੂੰ ਅੱਜ ਅਸੀਂ ਵੈਸੇ ਬੈਠੇ ਹੋਏ ਸੀਗੇ, ਅਸੀਂ ਕਹਿੰਦੇ ਵੀ ਸਾਡੇ ਕੋਲ ਅੱਜ ਕੱਲ੍ਹ ਵਲੌਗਸ ਮੈਂ ਡੇਲੀ ਸ਼ੂਟ ਨਹੀਂ ਕਰਦੇ ਅਸੀਂ, ਕੋਈ ਟਾਈਮ ਦੀ ਸ਼ਾਰਟੇਜ ਚੱਲਦੀ ਪਈ ਆ, ਤਾਂ ਕਰਕੇ ਅੱਜ ਸਾਡੇ ਕੋਲ ਟਾਈਮ ਸੀ, ਮੈਂ ਕਿਹਾ ਚਲੋ ਯਾਰ ਵਲੌਗ ਬਣਾ ਕੇ ਦੇਖੀਏ। ਦੇਖ ਤਾਂ ਠੀਕ ਆ, ਬਹੁਤਾ ਕੁ ਹੋਰ ਕਰੀਏ।
ਹੂੰ, ਥੋੜਾ ਜਿਹਾ ਹੋਰ ਕਰ ਦਿਓ।
ਆ ਲੋ ਜੀ, ਸਾਡਾ ਕੁੱਕਰ ਮਾਰਨ ਲੱਗ ਗਿਆ ਵਾ ਸੀਟੀਆਂ, ਤੇ ਇਹਦੇ ਵਿੱਚ ਪਏ ਨੇ ਬੀਟ ਰੂਟ ਪਾਇਆ ਹੋਇਆ ਵਾ ਮੈਂ, ਆਲੂ ਪਾਏ ਹੋਏ ਨੇ ਤੇ ਹੋਰ ਬਹੁਤ ਸਾਰਾ ਗਾਜਰਾਂ ਗੁਜਰਾਂ ਟਮਾਟਰ ਸਾਰਾ ਕੁਝ ਬਹੁਤ ਵਧੀਆ ਢੰਗ ਨਾਲ ਪਾਇਆ ਹੋਇਆ।
ਬੀਟਰੂਟ ਜ਼ਰੂਰੀ ਹੈ, ਬਰੀਡ ਬੀਟਰੂਟ ਤੋਂ ਬਾਅਦ ਨਹੀਂ ਤਾਂ ਕਲਰ।
ਕਲਰ ਆ ਨਾ ਵੈਸੇ ਟੇਸਟ ਤਾਂ ਨਹੀਂ ਹੁੰਦਾ ਉਹਦਾ।
ਹਾਂ, ਕਲਰ ਜੇ ਨਹੀਂ ਤਾਂ ਕਲਰ ਵੀ ਪਾ ਸਕਦੇ ਹਾਂ ਆਪਾਂ।
ਆਪਾਂ ਆਪਣਾ ਸਮਾਨ ਰੈਡੀ ਆ। उसको को हमने कट कर दिया है पीछे से, अब इसको हम धो लेंगे।
ਇਹਦਾ ਫਲੇਵਰ ਵੈਸੇ ਵਧੀਆ ਆਉਂਦਾ ਵਾ ਧਨੀਆ ਵੈਸੇ ਤਾਂ।
ਹੂੰ। ਫਰੈਸ਼ ਧਨੀਆ।
ਹਾਂ, ਧਨੀਆ ਵੈਸੇ ਪੈਂਦਾ ਥੋੜ੍ਹਾ, ਪਰ ਫਲੇਵਰ ਬਹੁਤ ਵਧੀਆ ਆਉਂਦਾ ਇਹਦਾ, ਇਸ ਤੋਂ ਬਿਨਾਂ ਗੱਲ ਨਹੀਂ ਬਣਦੀ।
ਹੂੰ।
ਇਹਨੂੰ ਇਹ 'ਚ ਕੱਢਦਾ ਮੈਂ, ਇਹ 'ਚ ਕੱਢਦਾ।
ਹਾਂ, ਕੱਟ ਦੋ, ਕੱਟ ਦੋ।
ਆ ਵੀ ਕੱਢ ਦਈਏ, ਥੋੜੀਆਂ ਪੁੱਛਾਂ ਜ਼ਿਆਦਾ ਨੇਗੀਆਂ।
ਨਹੀਂ ਨਹੀਂ, ਇਹ ਵਿੱਚ ਹੀ ਰਹਿਣ ਦੋ।
ਛੋਟਾ ਛੋਟਾ ਕਰਨਾ।
ਮੈਂ ਕੱਟਾਂ ਇਹ?
ਨਹੀਂ ਨਹੀਂ ਯਾਰ, ਜਦੋਂ ਮੈਂ ਬਣਾ ਰਿਹਾ, ਇਹਨੇ ਕੱਟ ਕੇ ਫਿਰ ਕਹਿਣਾ ਵੀ ਮੈਂ ਬਣਾਇਆ, ਨਾਲ ਹੈਲਪ ਕੀਤੀ। ਇਸ ਲਈ ਆਪਾਂ ਕੋਈ ਵੀ ਹੈਲਪ ਨਹੀਂ ਲੈਣੀ ਇਹਦੀ,
ਜਿਵੇਂ ਤੁਸੀਂ ਹੱਥ 'ਚ ਕਰਦੇ ਹੋ, ਨਮਕ ਥੋੜਾ ਜਿਹਾ ਪਾ ਕੇ, ਨਮਕ ਥੋੜਾ ਜਿਹਾ ਪਾ ਕੇ, ਨਮਕ ਥੋੜਾ ਜਿਹਾ ਪਾ ਕੇ ਕਹਿਣਗੇ ਮੈਂ ਬਣਾਈ ਹੈ।
ਆਪਾਂ ਆਪ ਕਰਾਂਗੇ ਸਾਰਾ ਕੁਝ, ਸਾਰੇ ਮਸਾਲੇ। ਹਾਂ, ਮਸਾਲੇ ਦਾ ਹੀ ਹੁੰਦਾ ਮੇਨ ਤਾਂ ਫਲੇਵਰ। ਆਹਾ ਹਾ ਹਾ ਹਾ, ਬਹੁਤ ਟੇਸਟੀ ਹੈ, ਮਜ਼ਾ ਆ ਰਿਹਾ ਵਾ।
ਇਹਦੇ ਵਿੱਚ ਸਬਜ਼ੀਆਂ ਪਾ ਕੇ, ਮਤਲਬ ਪਹਿਲਾਂ ਪਾਓ ਭਾਜੀ ਮਸਾਲਾ ਐਂਡ ਜੀਰਾ।
ਜੇ ਤੁਹਾਨੂੰ ਯਾਰ ਵਲੌਗ ਵਧੀਆ ਲੱਗਦਾ ਪਿਆ, ਦੇਖੋ ਇੰਨੀ ਮਿਹਨਤ ਕਰਦਾ ਪਿਆ ਵਾਂ ਮੈਂ, ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਵੀਡੀਓ ਨੂੰ ਤੇ ਸ਼ੇਅਰ ਕਰ ਦਿਓ। ਔਰ ਜੇ ਤੁਸੀਂ ਚਾਹੁੰਦੇ ਹੋ ਸਾਡੀਆਂ ਇਦਾਂ ਹੀ ਘੈਂਟ ਘੈਂਟ ਵੀਡੀਓਜ਼ ਆਉਂਦੀਆਂ ਰਹਿਣ ਕਦੇ ਕਦੇ, ਤਾਂ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿੰਨੇ ਵਿਊਅਰਸ ਬਣਨਗੇ ਸਾਡੇ, ਉਹਨਾਂ ਆਪਾਂ ਵਧੀਆ ਵਲੌਗ ਹੋਰ ਘੈਂਟ ਘੈਂਟ ਲੈ ਕੇ ਆਵਾਂਗੇ ਤੁਹਾਡੇ ਲਈ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਥੋੜਾ ਜਿਹਾ ਆਇਲ ਤੇ ਉਸ ਤੋਂ ਬਾਅਦ ਪਾਵਾਂਗੇ ਬਟਰ। ਇਹ ਗਾਇਸ ਤਾਂ ਪਾਇਆ ਵਾ ਤਾਂ ਕਿ ਬਟਰ ਜਿਹੜਾ ਹੈਗਾ ਆਪਣਾ ਜਲੇ ਨਾ, ਠੀਕ ਹੈ? ਵੈਸੇ ਤਾਂ ਤੁਹਾਨੂੰ ਪਤਾ ਹੀ ਹੋਣਾ ਵਾ, ਮੈਂ ਐਡਾ ਵੱਡਾ ਸ਼ੈਫ ਹੈ ਨਹੀਂ, ਮੈਨੂੰ ਵੀ ਪਤਾ ਤੇ ਤੁਹਾਨੂੰ ਤਾਂ ਪਤਾ ਹੋਊਗਾ ਹੀ ਜਿਹੜੇ ਜਿਹੜੇ ਕੁੱਕ ਕਰਦੇ ਨੇ ਆਲਰੇਡੀ। ਤੇ ਪਾ ਦਈਏ ਮਾਨਵੀ ਥੋੜੀ?
ਪਾ ਦੋ, ਪਾ ਦੋ।
ਇਹ ਚ ਲਾਵਾਂਗੇ ਆਪਾਂ ਜ਼ਾਇਕੇਦਾਰ ਤੜਕਾ, ਇੰਨਾ ਕੁ ਪਾਉਂਦੇ ਆ, ਫਿਰ ਬਾਅਦ ਚੋਂ ਦੇਖ ਲਾਂਗੇ ਜੇ ਹੋਰ ਪਾਉਣਾ ਹੋਇਆ।
ਹਾਂ, ਥੋੜਾ ਹੋਰ ਪਾ ਦੋ, ਥੋੜਾ ਹੋਰ ਪਾ ਦੋ।
ਮਮਾ, ਆ ਬਣਾ ਲਿਓ।
ਪਾਓ ਭਾਜੀ ਬਣਾ ਰਹੇ ਆ।
बेटा, इतना खींचा क्यों पड़ा है? बता, क्या हुआ सुफियान?
ਦਾਦੀ ਮੇਰੇ ਦਾਦੀ ਮੇਰੇ ਰੂਮ में आ गए।
अच्छा, दादी आपके रूम में आ गए, तो जब आप दादी के रूम में जाते हो फिर?
ਸ਼ਿਮਲਾ ਮਿਰਚ ਐਡ ਕਰਤੀ ਇਹਦੇ ਵਿੱਚ ਪਹਿਲਾਂ।
ਮਾਨਵੀ ਨਾ ਐਕਚੁਅਲੀ ਉਹ ਕੀਤੀ ਆ, ਕਸਮ ਖਾਈ ਆ ਨੇ, ਕਹਿੰਦੇ ਜਦ ਤੱਕ ਚੈਨਲ ਆਪਣਾ ਵੱਡਾ ਨਹੀਂ ਹੁੰਦਾ ਤਦ ਤੱਕ ਮੈਂ ਵਲੌਗਸ 'ਚ ਨਹੀਂ ਆਉਣਾ। ਤੇ ਤੁਸੀਂ ਇਸ ਲਈ ਸ਼ੇਅਰ ਸ਼ੁਰੂ ਕਰ ਦਿਓ, ਫਿਰ ਅਸੀਂ ਤੁਹਾਨੂੰ ਪ੍ਰੋਪਰ ਆਪਣੇ ਫੈਮਿਲੀ ਵਲੌਗਸ ਦਿਖਾਇਆ ਕਰਾਂਗੇ।
ਸੂਫੀ ਵੀ ਆ ਗਿਆ। सूफी, क्या बना रहे हैं बेटे पापा?
पापा, पापा जी।
आप खाओगे?
मैं खाऊंगा।
ਤੇਲ ਜ਼ਿਆਦਾ ਨਹੀਂ ਹੈ?
ਨਹੀਂ ਨਹੀਂ,
ਆ ਵੀ ਪਾ ਦਈਏ।
ਪਾ ਦੋ।
ਚੱਕੋ ਚੱਕੋ ਚੱਕੋ,
ਸਾਰਾ ਸਾਰਾ ਕਰਕੇ ਸਾਫ।
ਸਾਫ਼ ਕਰ ਦਈਏ ਗਾਇਸ ਥੋੜਾ ਜਿਹਾ ਆਪਾਂ ਇਹਨੂੰ। ਪਿਆਜ਼ ਪਾਉਂਦੇ ਪਾਉਂਦੇ ਮੈਨੂੰ ਫੇਰ ਰੋਣਾ ਆ ਗਿਆ, ਇਮੋਸ਼ਨਲ ਹੋ ਗਿਆ। ਆਹ ਦੇਖ ਲਓ ਗਾਇਸ, ਅੱਖਾਂ 'ਚ ਮੇਰੇ ਪਾਣੀ ਦੇਖ ਲਓ।
ਪਿਆਜ਼ ਪਾਉਂਦੇ, ਪਿਆਜ਼ ਕੱਟੇ ਨਹੀਂ, ਪਿਆਜ਼ ਪਾਉਂਦੇ ਪਾਉਂਦੇ ਹੀ ਰੌਲਾ ਰੋਣਾ ਆ ਗਿਆ।
ਨਹੀਂ, ਪਹਿਲਾਂ ਵੀ ਹੋ ਗਿਆ ਸੀਗਾ।
ਬਸ ਇਹਨੂੰ ਥੋੜਾ ਜਿਹਾ ਪਿੰਕ ਨਹੀਂ ਹੋਣ ਦੇਣਾ, ਮਤਲਬ ਬਸ ਥੋੜੇ ਜਿਹੇ ਹੀ ਕਰਨੇ ਇਹਨੂੰ। ਉਸ ਤੋਂ ਬਾਅਦ ਇਹਦੇ ਵਿੱਚ ਜਿੰਜਰ ਗਾਰਲਿਕ ਪੇਸਟ ਐਡ ਕਰ ਦਿਓ। ਮੈਂ ਗਾਈਡ ਤਾਂ ਕਰ ਹੀ ਸਕਦੀ ਹਾਂ,
ਗਾਈਡ ਦੀ ਲੋੜ ਤਾਂ ਹੈ ਨਹੀਂ ਵੈਸੇ ਤੇਰੀ ਕਰਨ ਦੀ।
ਤੁਸੀਂ ਭੁੱਲ ਜਾਂਦੇ ਹੋ ਨਾ, ਇਸ ਲਈ।
ਮੈਂ ਸ਼ੂਟ ਵੀ ਨਾਲ ਨਾਲ ਕਰਦਾ ਪਿਆ ਨਾ ਵਲੌਗ, ਫਿਰ ਤਾਂ ਕਰਕੇ ਵਿੱਚ ਕਈ ਵਾਰ ਹੁੰਦਾ। ਇਹ ਚ ਪਾ ਦਈਏ ਨਾ ਹੁਣ ਇਹ ਵੀ। ਇਹ ਚ ਨਮਕ ਤਾਂ ਨਹੀਂ ਪਾਇਆ ਹਲੇ ਨਾ ਮੈਂ?
ਹੂੰ, ਜਿੰਜਰ ਗਾਰਲਿਕ। ਨਮਕ ਇਹਦੇ ਵਿੱਚ ਪਾਇਆ ਹੋਇਆ ਆਪਾਂ ਸਬਜ਼ੀਆਂ 'ਚ, ਤਾਂ ਉਹਦਾ ਉਸ ਅਕੋਰਡਿੰਗ ਪਾਵਾਂਗੇ।
ਹਾਂ, ਇੱਕ ਚਮਚ
ਬਸ ਬਹੁਤ ਹੈ, ਇੱਕ ਵਾਰੀ ਬਹੁਤ ਹੈ, ਫਿਰ ਆਪਾਂ ਦੇਖ ਕੇ ਟੇਸਟ ਅਕੋਰਡਿੰਗ ਪਾ ਲਾਂਗੇ। ਇਹਦੇ ਵਿੱਚ ਹੁਣ ਤੁਸੀਂ ਕੀ ਐਡ ਕੀਤਾ?
ਇਹ ਚ ਮੈਂ ਪਾਓ ਭਾਜੀ ਮਸਾਲਾ ਵੀ ਪਾਤਾ ਹੋਇਆ ਤੇ ਆਹ
ਕਿਉਂਕਿ ਪਾਓ ਭਾਜੀ ਮਸਾਲਾ ਬਿਨਾ ਫਲੇਵਰ ਨਹੀਂ ਆਊਗਾ ਬਾਹਰ ਵਾਲਾ, ਉਹ ਜ਼ਰੂਰੀ ਹੈ ਬਹੁਤ।
ਹਾਂ ਫਲੇਵਰ ਇਹਦਾ ਹੀ ਯਾਰ, ਹੁਣ ਹੀ ਮਜ਼ਾ ਆਉਣ ਲੱਗ ਗਿਆ, ਮਹਿਕ ਆਉਣ ਲੱਗ ਗਈ ਪਾਓ ਭਾਜੀ ਦਾ ਵੀ।
ਹੂੰ, ਪੂਰੀ ਪੂਰੀ ਅੱਛੀ ਖੁਸ਼ਬੂ ਆ ਰਹੀ ਹੈ। ਹਾਲੇ ਤਾਂ ਜਦੋਂ ਆਪਾਂ ਸਬਜ਼ੀਆਂ ਮੈਸ਼ ਕਰਕੇ ਦਿਖਾਵਾਂਗੇ, ਉਹ ਤਾਂ ਫਿਰ ਬਿਲਕੁਲ ਸੇਮ।
ਜਦੋਂ ਖਾ ਕੇ ਦਿਖਾਵਾਂਗੇ ਵਾ ਉਦੋਂ ਮਜ਼ਾ ਆਉਣਾ ਵਾ, ਫਿਰ ਖਾਵਾਂਗੇ। ਮਿਰਚ ਮਾਰ ਮੈਂ ਆਪਣੇ ਹਿਸਾਬ ਨਾਲ ਪਾਈ ਹੈ ਕਿਉਂਕਿ ਇਹ ਜ਼ਿਆਦਾ ਖਾਂਦੇ ਨਹੀਂ ਹੈਗੀ। ਠੀਕ ਹੈ, ਬਸ ਹੋ ਗਿਆ ਵੈਸੇ ਨਾ। ਦੇਖੀ ਸਬਜ਼ੀਆਂ ਹੋ ਗਈਆਂ ਉੱਧਰ,
ਸਬਜ਼ੀ ਮੈਂ ਬੰਦ ਕਰਤੀ, ਸਟੀਮ ਥੋੜਾ।
ਥੋੜਾ ਉਹ ਤਾਂ ਕਰ ਲਾ, ਕ੍ਰਸ਼ ਕਰ ਲਾ। ਤੇ ਆਪਾਂ ਪਾ ਦੇ ਕਸਤੂਰੀ ਮੇਥੀ,
ਹੂੰ
ਇਹਦਾ ਵੀ ਯਾਰ ਫਲੇਵਰ ਬਹੁਤ ਵਧੀਆ ਹੁੰਦਾ ਹਨਾ। ਇਹਦਾ ਪਾਉਂਦੇ ਸਾਰੇ ਇਹਦੀ ਇੰਨੀ ਵਧੀਆ ਫ੍ਰੈਗਨੈਂਸ ਆ ਰਹੀ ਹੈ ਨਾ, ਮਜ਼ਾ ਆ ਰਿਹਾ।
ਹੂੰ ਬਹੁਤ ਖੁਸ਼ਬੂ। ਇਹ ਨਾ ਮੰਮੀ ਪਾਪਾ ਚਿੰਤਪੁਰਨੀ ਤੋਂ ਲੈ ਕੇ ਆਏ ਸੀ, ਬਹੁਤ ਅੱਛੀ ਹੈ।
ਅੱਛਾ ਆ ਹੁਣ ਤੇਜ਼ ਕੀਤਾ ਮੈਂ, ਸਿਮ 'ਚ ਹੀ ਮੱਥਾ ਮਾਰੀ ਗਿਆ ਟਾਈਮ। ਆਹ ਦੇਖੋ ਜੀ, ਲਗਭਗ ਤਿਆਰ ਆ ਵੈਸੇ ਸਾਡਾ ਤੜਕਾ ਤਾਂ। ਹੁਣ ਆਪਾਂ ਬਸ ਉਹਨੂੰ ਜਲਦੀ ਖੋਲ ਕੇ ਮਿਕਸ ਕਰਕੇ ਮੈਸ਼ ਕਰਾਂਗੇ ਇਹਨਾਂ ਨੂੰ। ਤੜਕਾ ਆਪਾਂ ਹੁਣ ਕਰਤਾ ਬੰਦ, ਤੇ ਹੁਣ ਆਪਣੀ ਸਬਜ਼ੀਆਂ ਤੇ ਤੜਕਾ ਦੋਨੇ ਬੰਦ ਨੇ ਤੇ ਦੋਨੇ ਆਰਾਮ ਕਰਨਗੇ ਕੁਝ ਟਾਈਮ, ਫਿਰ ਆਪਾਂ ਦੋਨਾਂ ਨੂੰ ਕਰ ਦਾਂਗੇ ਮਿਕਸ।
ਹੌਲੀ ਹੌਲੀ ਥੋੜਾ ਗਰਮ ਪਿਆ।
ਆਪਾਂ ਹੁਣ ਇਹਨੂੰ ਮੈਸ਼ ਕਰਨਾ ਵਾ ਤਾਂ ਕਿ ਇਹ ਸਬਜ਼ੀਆਂ ਭਾਜੀ 'ਚ ਕਨਵਰਟ ਹੋ ਜਾਣ। ਫਿਲਹਾਲ ਇਹ ਸਬਜ਼ੀਆਂ ਨੇਗੀਆਂ ਉਬਲੀਆਂ ਹੋਈਆਂ, ਇਹਨੂੰ ਭਾਜੀ ਬਣਾਉਣਾ ਹੁਣ ਆਪਾਂ।
ਅਸੀਂ ਪਹਿਲੇ ਹੀ ਅੱਧਾ ਮੈਸ਼ ਕਰ ਲੈਂਦੇ ਹੁੰਦੇ ਹਾਂ, ਕਿਉਂਕਿ ਫਿਰ ਅਗਰ ਅਸੀਂ ਉਹਦੇ ਵਿੱਚ ਜਾ ਕੇ ਕਰਦੇ ਆ ਨਾ, ਤਾਂ ਕੜਛੀ ਨਾਲ ਇੰਨਾ ਹੁੰਦਾ ਨਹੀਂ ਮੈਸ਼, ਤਾਂ ਇਹਦੇ ਵਿੱਚ ਜ਼ਿਆਦਾ ਬੈਟਰ ਆ।
ਇਹ 'ਚ ਹੁਣ ਆਪਾਂ ਤੜਕਾ ਵੀ ਪਾ ਲਈਏ ਇੱਕ ਵਾਰ।
ਹੂੰ
ਪਾਓ ਪਾਓ ਪਾਓ,
ਥੋੜਾ ਜਿਹਾ ਪਾਣੀ ਪਾ ਕੇ ਗਰਮ ਕਰ ਲਓ।
ਥੋੜਾ ਪਾਣੀ ਪਾ ਲਾ। ਹਾਂ ਬਸ ਫਿਰ ਇਹਨੂੰ ਆਪਾਂ ਸਾਰਾ ਮੈਸ਼ ਕਰ ਦਿੰਦੇ ਆ। ਇੱਕ ਇਹ 'ਚ ਆਪਾਂ ਨਾ ਨਿੰਬੂ ਵੀ ਪਾ ਲਈਏ, ਥੋੜਾ ਟੇਸਟ ਬੈਟਰ ਹੋਊਗਾ।
ਹਮੇ ਖੱਟਾਪਣ ਥੋੜਾ ਥੋੜਾ ਸਲੋ ਕਰੋ, ਸਲੋ ਕਰੋ,
ਓਏ ਇਹ ਜੰਪਾਂ ਮਾਰਨ ਲੱਗ ਗਿਆ।
ਸਕਵੀਜ਼ਰ ਨਾ ਕਰ ਦੋ।
ਇਹ ਆ ਚੱਕੋ ਜੀ, ਇਹ ਨਾਲ ਖੱਟਾ ਫਲੇਵਰ ਮਜ਼ਾ ਬਣਦਾ ਵਾ।
ਪੂਰਾ ਨਿੰਬੂ ਪਾ ਦੋ,
ਇੱਕ ਪਾ ਦਈਏ, ਡੇਢ ਪਾ ਦਈਏ?
ਆਪ ਹੀ ਪਾ ਦੋ। ਡੇਢ, ਹਾਂ।
ਡੇਢ ਪਾ ਦਈਏ। ਆਹੋ ਬਾਅਦ ਚੋਂ ਵੀ ਪਾਉਂਦੇ ਆਪਾਂ, ਐਡ ਕਰਦੇ ਹਾਂ।
ਹੂੰ
ਭਾਜੀ ਆਪਣੀ ਗਾਇਸ ਰੈਡੀ ਹੋ ਚੁੱਕੀ ਆ, ਹੁਣ ਆਪਾਂ ਪਾਉਸ ਨੂੰ ਕਰ ਲਈਏ ਪਾਉਸ, ਇਹਦੀ ਕਟਿੰਗ ਕਰ ਦਈਏ।
ਪਾਉਜ਼।
ਆ ਦਿਖਾ ਮਾਂ ਵੀ ਮਾਰੀ ਕੈਮਰਾ ਇੱਧਰ, ਇਹਦੀ ਮਿਹਨਤ ਦਿਖਾ ਦੇ ਸਭ ਨੂੰ, ਬਾਕੀ ਇਹ ਨਾ ਲੱਗੇ ਕਿ ਤੂੰ ਹੀ ਕਹਤਾ ਕਹਿ ਰਿਹਾ ਮੈਂ।
ਦਿਖਾਤੀ ਦਿਖਾਤੀ ਮੈਂ। ਨਹੀਂ
ਇਹ ਵਾਲਾ ਠੀਕ ਆ ਯਾਰ, ਫਰੈਸ਼ ਆ, ਬੜਾ ਸੌਫਟ ਆ। ਕਈ ਵਾਰ ਆਪਾਂ ਲੈ ਕੇ ਉਹਨਾਂ ਨੂੰ ਦੇਖ।
ਦਿਖਾਇਓ। ਹੂੰ, ਹਾਂ, ਕਾਫੀ ਸੌਫਟ ਆ ਇਹ, ਫਰੈਸ਼ ਹੋਊਗਾ ਫਿਰ ਬਿਲਕੁਲ।
ਹਾਂ
ਪਿਆਜ਼ ਕੱਟ ਲਿਆ। ਇਹ ਮੇਰੇ ਤੋਂ ਨਹੀਂ ਹੁੰਦੇ ਹੁੰਦੇ।
ਮਾਨਵੀ ਨਾ ਉਹਦਾ ਕੁਝ ਹੋਰ ਹੀ ਬਣਾਉਂਦੀ ਆ ਵਿਚਾਰੀ। ਵਿਚਾਰੀ ਮਾਨਵੀ ਨਹੀਂ, ਵਿਚਾਰਾ ਪਾਓ।
ਵਿਚਾਰੀ। ਹਾਂ, ਬਹੁਤ, ਹਾਂ, ਬਹੁਤ ਸੌਫਟ ਹੈ, ਤਾਂ ਕਰਕੇ ਥੋੜਾ ਧਿਆਨ ਨਾਲ ਕੱਟਿਓ।
ਇਕੱਠੇ ਕਰਦੀ ਪਹਿਲਾਂ ਸਾਰੇ। ਹੂੰ ਦੁਨੀਆ ਵਾਲੇ ਕਿੰਨੇ ਜ਼ਾਲਮ ਨੇ, ਇੰਨੇ ਸੌਫਟ ਜਿਹੇ ਪਾਵ ਲਈ ਵੀ ਚਾਕੂ ਦਾ ਇਸਤੇਮਾਲ ਕਰਦੇ ਨੇ। ਯਾਰ ਥੋੜਾ ਟੇਢਾ ਹੋ ਗਿਆ, ਕੋਈ ਨਾ, ਜਾਣਾ ਤਾਂ ਅੰਦਰ ਹੀ ਆ।
ਕੋਈ ਗੱਲ ਨਹੀਂ, ਦੂਸਰੀ ਸਾਈਡ ਤਾਂ ਦੂ ਉਹੀ ਹੈ, ਟੇਢੀ ਹੋ ਵੀ ਗਈ, ਉਹ ਤਾਂ ਇੱਕ ਬੰਦੇ ਨੂੰ ਹੀ ਮਿਲਣੀ ਹੈ।
ਪਾਓ ਆਪਣੇ ਕੋਲ ਵਾਧੂ ਨੇ, ਆਪਾਂ ਹੋਰ ਲਿਆਵਾਂਗੇ, ਨਜ਼ਾਰਾ ਲਓ ਬਸ। ਹੁਣ ਆਪਾਂ ਪਾਓ ਤਲ ਲਈਏ, ਬਾਕੀ ਕੰਮ ਆਪਣਾ ਰੈਡੀ ਆ। ਪਾਣੀ ਵੀ ਠੀਕ ਹੈ, ਇਹ 'ਚੋਂ ਸਹੀ ਹੋ ਗਿਆ, ਪਹਿਲਾਂ ਥੋੜਾ ਜ਼ਿਆਦਾ ਲੱਗਦਾ ਸੀ। ਆ ਲੈ ਮੈਂ ਇਕੱਠੀ ਰੱਖ ਦੇ, ਭਾਜੀ ਰੱਖ ਦੇ ਪਹਿਲਾਂ ਥੋੜੀ ਜਿਹੀ, ਜ਼ਿਆਦਾ ਨਾ ਲੱਗੀ।
ਨਹੀਂ, ਵਧੀਆ ਲੱਗੂ। ਦੂਸਰੀ ਸਾਈਡ ਨਹੀਂ ਲਾਉਂਦੇ, ਆਹੀ ਸਾਈਡ ਲਾਵਾਂਗੇ।
ਆ ਕਰੋ ਜੀ ਚੈੱਕ, ਨਾਲੇ ਆਪਾਂ ਲੈਣੇ ਲਾਈਵ ਰਿਵਿਊ ਮੰਮਾ ਤੋਂ। ਆ ਲਓ, ਦੋ ਥਾਲੀਆਂ ਆਪਾਂ ਸਜਾਤੀਆਂ ਨੇ।
ਹੂੰ, ਵਾਓ, ਬਹੁਤ ਟੇਸਟੀ, ਬਹੁਤ ਜ਼ਿਆਦਾ।
ਠੀਕ ਹੈ, ਪੱਕਾ?
ਪੱਕਾ।
ਤੁਸੀਂ ਬਾਬਾ ਖਾ ਕੇ ਦੱਸੋ। ਨਿੰਬੂ ਨਿਚੋੜ ਲਓ ਵੀ ਤੁਸੀਂ ਵੀ, ਆ ਨਿੰਬੂ ਨਿਚੋੜ ਲਓ। ਇੱਧਰ ਵੀ ਕੰਮ ਤਿਆਰ ਆ, ਮੂੰਹ 'ਚ ਪਾਣੀ ਆ ਰਿਹਾ ਵਾ। ਸਵਾਦ ਆ?
ਮੈਂ ਤਾਂ ਇਹ ਕਹੂੰਗਾ, ਬਾਹਰ ਬੂਰ ਨਾ ਖਾਇਆ ਕਰੋ ਵਿਆਹਾਂ ਸ਼ਾਦੀਆਂ 'ਚ।
ਬਾਹਰ ਤਾਂ ਉਹੀ ਨਹੀਂ ਖਾਣਾ ਚਾਹੀਦਾ, ਮੈਂ ਦੱਸ।
ਹਾਂ, ਨਾਲੇ ਕੁਆਂਟੀਟੀ ਬਹੁਤ ਵਧੀਆ,
ਜਿਹੜੀ ਚੀਜ਼ ਇਹ ਆ, ਉਹ ਉਹ ਟੇਸਟ ਟੇਸਟ ਆਉਣਾ ਹੀ ਨਹੀਂ। ਬਾਕੀ ਹਾਈਜੀਨਿਕ ਆ, ਸਾਫ ਸੁਥਰਾ
ਬਹੁਤ ਜ਼ਿਆਦਾ ਟੇਸਟ, ਕੋਈ ਕਲਰ ਨਹੀਂ ਵਿੱਚ ਪਾਇਆ ਹੋਇਆ।
ਸਾਰਾ ਵਧੀਆ, ਮਤਲਬ ਬਟਰ ਬੁਟਰ ਪਾਇਆ, ਵੇਰਕਾ ਬਟਰ ਪਾਇਆ ਇਹ 'ਚ, ਕੋਈ ਕਲਰ ਨਹੀਂ, ਸਿਰਫ ਬੀਟਰੂਟ ਆ।
ਬਹੁਤ।
ਚਲੋ ਕਰੋ ਇੰਜੋਏ ਤੁਸੀਂ, ਅਸੀਂ ਵੀ ਆਪਣਾ ਸ਼ੁਰੂ ਕਰੀਏ। ਵਾਓ, ਆ ਮੇਰੀ ਪਲੇਟ ਲੱਗ ਚੁੱਕੀ ਆ, ਦੇਖਦੇ ਹਾਂ ਆਪਾਂ ਵੀ ਖਾ ਕੇ।
ਘੈਂਟ, ਬਹੁਤ ਜ਼ਿਆਦਾ ਘੈਂਟ, ਸੀਰੀਅਸਲੀ ਮਜ਼ਾ।
ਬਿਲਕੁਲ ਮਾਰਕੀਟ ਵਾਲੀ।
ਡਿਟੋ, ਉਹ ਤੋਂ ਹੀ ਵਧੀਆ,
हम्म, बिल्कुल साफ, बिल्कुल क्या बोलते हैं उसको, बिना Hygienic, yes.
ਹਾਈਜੈਨਿਕ।
Okay, ਚਲੋ।
ਗਾਇਜ਼, ਹੁਣ ਅਸੀਂ ਕਰਦੇ ਹਾਂ ਆਪਣੀ ਪਾਵ ਭਾਜੀ ਇੰਜੋਏ। ਤੁਸੀਂ ਜ਼ਰੂਰ ਟਰਾਈ ਕਰਿਓ, ਕੁਛ ਨਹੀਂ ਔਖਾ ਇਹ 'ਚ, ਸਿਰਫ ਸਬਜ਼ੀਆਂ ਚਾਹੀਦੀਆਂ ਤੁਹਾਨੂੰ ਤੇ ਪਾਵ ਭਾਜੀ ਮਸਾਲਾ ਚਾਹੀਦਾ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣਾ ਤੁਸੀਂ ਅੱਜ ਛੁੱਟੀ ਵਾਲੇ ਦਿਨ ਜਦੋਂ ਵੀ ਨੈਕਸਟ ਡੇ ਤੁਸੀਂ ਇਸ ਨੈਕਸਟ Sunday ਇੰਜੋਏ ਕਰੋ। Bye bye.